NANAKSHAHI CALENDER, ਜਿਹਦਾ ਮੂਲ NANAKSHAHI CALENDER ਦੋ ਹਜ਼ਾਰ ਤਿੰਨ ਵਿੱਚ ਸਰਦਾਰ ਪਾਲ ਸਿੰਘ ਪੂਰੇਵਾਲ ਜੀ ਨੇ ਜਿਹੜਾ ਕੀਤਾ ਸੀ ਔਰ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ ਔਰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਹੋਰ ਵੀ ਜਿੰਨੀਆਂ ਜਥੇਬੰਦੀਆਂ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਸਾਰਿਆਂ ਨੇ ਉਹਨੂੰ ਮਨਜ਼ੂਰ ਕਰਕੇ ਉਹਨੂੰ ਲਾਗੂ ਕੀਤਾ ਸੀ। ਪਰ ਅੱਜ ਬੜੇ ਦੁੱਖ ਨਾਲ ਜਿਹੜਾ ਕਹਿਣਾ ਪੈ ਰਿਹਾ ਹੈ ਕਿ ਮੂਲ NANAKSHAHI CALENDER ਜਿਹੜਾ ਦੋ ਹਜ਼ਾਰ ਤਿੰਨ ਵਿੱਚ ਲਾਗੂ ਹੋਇਆ ਸੀ, ਉਹਨੂੰ ਬਿਲਕੁਲ ਕਿਸੇ ਕਾਰਨ ਵੀ ਕੋਈ ਦੱਸ ਕੇ ਨਾ ਦੱਸੇ ਹੋਏ, ਕੋਈ ਪੰਥਕ ਜਥੇਬੰਦੀਆਂ ਦੀ, ਪੰਥ ਦਰਦੀਆਂ ਦੀ ਕੋਈ ਇਕੱਠ ਨਹੀਂ ਕੀਤਾ ਗਿਆ ਤੇ ਉਹਨੂੰ ਜਿਹੜਾ ਰੱਦ ਕਰਤਾ ਗਿਆ ਤੇ ਉਹਦੀ ਜਗ੍ਹਾ ਕੋਈ ਹੋਰ CALENDER ਜਿਹੜੇ ਸਨ ਵਿਕਰਮੀ ਸਨ, ਉਹਦੀ ਸੋਧ ਕਰਕੇ ਦੂਜਾ CALENDER ਜਿਹੜਾ ਕਰਤਾ ਗਿਆ।
ਮੇਰੇ ਤਾਂ ਇਹ ਵੀ ਸਾਨੂੰ ਬਾਹਰ ਵਿਦੇਸ਼ਾਂ ਵਿੱਚ ਬਹੁਤ ਪ੍ਰੋਬਲਮ ਆ ਰਹੀ ਆ। ਜਦੋਂ CALENDER ਲਾਗੂ ਹੋਇਆ ਸੀ ਨਾ, ਮੈਂ ਬਹੁਤ ਸਾਰੇ ਟੀਚਰ ਨਾਲ ਮੇਰਾ ਹੈਗਾ ਉੱਥੇ ਜਿਹੜੇ ਹੈਗੇ ਆ, ਕੋਈ ਸਹਿਜਧਾਰੀ ਆ, ਕੋਈ ਸਿੰਘ ਵੀ ਆ, ਉਹ ਕਹਿੰਦੇ ਸਾਨੂੰ ਨਾ ਸਕੂਲਾਂ ਵਾਲੇ ਜਿਹੜੇ ਆ ਨਾ ਪੁੱਛਦੇ ਆ ਵੀ ਅਸੀਂ ਇਹ ਦੋ ਤਿੰਨ ਸਾਲ ਪਹਿਲਾਂ ਸਾਨੂੰ ਉਹਨਾਂ ਨੂੰ ਦੱਸਣਾ ਪੈਂਦਾ ਤੁਹਾਡੇ ਗੁਰਪੁਰਬ ਜਿਹੜੇ ਦਿਨ ਤਿਉਹਾਰ ਕਦੋਂ ਆ ਰਹੇ ਆ। ਤੇ ਹੁਣ ਉਹ ਹੁਣ ਬੜੇ ਖੁਸ਼ ਸੀ, ਬਹੁਤ ਸੋਹਣਾ ਹੋ ਗਿਆ, ਹੁਣ ਅਸੀਂ ਦੇਖ ਸਕਦੇ ਆ। ਤੇ ਸਾਡੇ ਬੱਚੇ ਜਿਹੜੇ ਉੱਥੇ ਸਿੱਖ ਬੱਚੇ ਆ, ਉਹ ਵੀ ਜਿਹੜੇ ਆਪਣੇ ਗੁਰਪੁਰਬ ਆ ਵਿਸਾਖੀ ਦੇ ਜਾਂ ਪਹਿਲੀ ਪਾਤਸ਼ਾਹੀ ਮੇਨ ਦੋਵਾਂ ਦੀ ਉਹ ਛੁੱਟੀ ਕਰਦੇ ਆ, ਉਹ ਸਕੂਲਾਂ ਦੇ ਵਿੱਚ ਮਨਾਉਂਦੇ ਆ। ਉਹਨਾਂ ਨੂੰ ਬੜਾ ਸੌਖਾ ਸੀ ਦਿਨ ਐਡਜਸਟ ਕਰਨੇ। ਹੁਣ ਉਹ ਕਹਿੰਦੇ ਹੁਣ ਸਾਨੂੰ ਪਤਾ ਨਹੀਂ ਅਗਲੇ ਸਾਲ, ਮੈਨੂੰ ਨਹੀਂ ਪਤਾ ਵਾ, ਸ਼ਾਇਦ ਤੁਹਾਨੂੰ ਵੀ ਪਤਾ ਵੀ ਡੇਟ ਕਦੋਂ ਨੂੰ ਅਗਲੇ ਸਾਲ ਨੂੰ ਗੁਰਪੁਰਬ ਕਦੋਂ ਆਉਣਾ। ਇਹ CALENDER ਤਾਂ ਕੱਢਦਾ ਫਰਵਰੀ ਤੋਂ ਲੈ ਕੇ ਫਰਵਰੀ ਤੱਕ ਕੱਢ ਦੇਣਾ ਨੂੰ ਆਪਣੇ, ਤੇ ਬਾਕੀ ਜਿਹੜਾ ਗੁਰਪੁਰਬ ਅਗਲੇ ਸਾਲ ਕਿਸੇ ਨੂੰ ਨਹੀਂ ਪਤਾ ਕਦੋਂ ਆਉਣਾ। ਲੋਕ ਉੱਥੇ CALENDER ਛਾਪਦੇ ਆ ਨਵੰਬਰ ਤੇ ਦਸੰਬਰ ਦੇ ਵਿੱਚ ਨਵੇਂ ਸਾਲ ਦੇ, ਉਸ ਵੇਲੇ ਤੱਕ ਕਿਸੇ ਨਹੀਂ ਪਤਾ ਹੁੰਦਾ ਵੀ ਇਹ ਜਿਹੜਾ ਬਿਕਰਮੀ CALENDER ਹੈ ਇਹਦੀਆਂ ਡੇਟਾਂ ਜਿਹੜੀਆਂ ਕਦੋਂ ਕਦੋਂ ਕਿੱਥੇ ਕਿੱਥੇ ਕੋਈ ਗੁਰਪੁਰਬ ਆ ਰਿਹਾ। ਤੇ ਇਹ ਇਹਨਾਂ ਦਿੱਕਤ ਬਹੁਤ ਜ਼ਿਆਦਾ ਵੱਧ ਗਈ ਹੈ, ਸਪੈਸ਼ਲੀ ਸਕੂਲ ਬੱਚੇ ਉੱਥੇ ਬੜੀਆਂ ਮਿਹਨਤ ਕਰਕੇ ਜਦੋਜਹਿਦ ਕਰਕੇ ਸਕੂਲਾਂ ਕੋਲੋਂ ਸਮਾਂ ਲਿਆ ਗਿਆ ਸੀਗਾ ਵੀ ਸਾਡੇ ਵੀ ਗੁਰਪੁਰਬ ਜਿਹੜੇ ਆ ਸਕੂਲਾਂ ਦੇ ਵਿੱਚ ਉਸ ਦਿਨ ਮਨਾਏ ਜਾਣੇ ਚਾਹੀਦੇ ਜਾਂ ਸਾਡੇ ਬੱਚਿਆਂ ਨੂੰ, ਦੂਜੇ ਧਰਮ ਦੇ ਬੱਚਿਆਂ ਨੂੰ ਵੀ ਸਾਡੇ ਧਰਮ ਦੀ ਜਾਣਕਾਰੀ ਹੋਵੇ। ਉਹ ਮੁੜ ਕੇ ਇਹਦੀ ਪ੍ਰੋਬਲਮ ਸਾਡੇ ਲਈ ਫੇਰ ਖੜੀ ਕਰਤੀ ਆ। ਇੱਕ ਵਾਰੀ ਅਸੀਂ ਫੇਰ ਬੇਨਤੀ ਕਰਨੀ ਆ ਸ਼੍ਰੋਮਣੀ ਕਮੇਟੀ ਨੂੰ, ਉਹਨਾਂ ਦੇ ਕੋਲੇ ਸਭ ਕੁਝ ਹੈਗਾ ਤੇ ਵੀ ਉਹ ਜ਼ਰੂਰ ਇੱਥੇ ਵਿਚਾਰ ਕਰਨ ਤੇ ਡੇਟਾਂ ਜੇ ਉਹਨਾਂ ਕੋਲ ਲੱਗਦੀਆਂ ਵੀ ਆ ਤੇ ਉਹ ਵੀ ਫਿਕਸ ਕਰਦੇ ਨੇ। ਪਹਿਲਾਂ ਸਕੂਲ ਦੇ ਬੱਚਿਆਂ ਨੂੰ, ਉਹਨਾਂ ਨੂੰ, ਉਹਨਾਂ ਟੀਚਰਾਂ ਨੂੰ, ਉਹਨਾਂ ਦੇ ਸਟਾਫ ਨੂੰ, ਉਹਨਾਂ ਦੇ ਮੈਨੇਜਮੈਂਟ ਨੂੰ ਦੱਸਣਾ ਪੈਂਦਾ ਵੀ ਆਹ ਸਾਡੇ ਇਹਨਾਂ ਦਿਨਾਂ ਚ ਆਉਣੇ ਆ, ਤੇ ਉਸ ਤੋਂ ਆਪਣਾ ਪਹਿਲਾਂ ਹੀ ਪ੍ਰਬੰਧ ਕਰਕੇ ਰੱਖਦੇ ਆ। ਤੇ ਸਾਡਾ ਵੀ ਮੈਸੇਜ ਆਉਂਦਾ ਸੀ, ਸਾਡੇ ਬੱਚਿਆਂ ਨੂੰ ਵੀ ਉੱਥੇ ਮਾਣ ਹੁੰਦਾ ਵੀ ਸਾਡਾ ਵੀ ਗੁਰਪੁਰਬ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ।
ਸਮਝੇ NANAKSHAHI CALENDER ਦਾ ਭੋਗ ਪਾਇਆ ਪੰਥਕ ਲੀਡਰਾਂ ਨੇ, ਉਹ ਬੜਾ ਹੀ ਦੁਖਦਾਈ ਹੈ।
ਔਰ ਉਹਦੇ ਨਾਲ ਕੌਮ ਨੂੰ ਬੜਾ ਹੀ ਉਹਨਾਂ ਨੇ ਉਜੜੇ ਰਾਹ ਪਾ ਦਿੱਤਾ ਹੈਗਾ। ਅਸੀਂ ਇਹੀ ਚਾਹਾਂਗੇ ਕਿ ਜਿਹੜੇ ਵੀ ਦੋਨੇ ਧਿਰਾਂ ਹੈਗੀਆਂ ਨੇ, ਚਾਹੇ ਫੋਰ ਹੈ ਚਾਹੇ ਅਗੇਂਸਟ ਹੈਗੀਆਂ, ਉਹ ਦੋਨੋਂ ਧਿਰਾਂ ਬਹਿ ਕੇ ਕੌਮ ਨੂੰ ਕੋਈ ਸਹੀ ਸੇਧ ਦੇਣ ਤਾਂ ਕਿ ਕੌਮ ਇੱਕ ਸਹੀ ਰਸਤੇ ਚੱਲ ਕੇ ਆਪਣੀ ਜਿਹੜੀ ਵੱਖਰੀ ਹੈਸੀਅਤ ਹੈਗੀ ਹੈ, ਵਿਲੱਖਣਤਾ ਹੈਗੀ, ਉਹਨੂੰ ਕਾਇਮ ਰੱਖ ਸਕੇ ਤੇ ਸਾਡੇ ਜਿਹੜੇ ਆਉਣ ਵਾਲੀਆਂ ਪਨੀਰੀਆਂ ਹੈਗੀਆਂ, ਸਿੱਖ ਬੱਚੇ ਹੈਗੇ ਨੇ, ਉਹ ਮਾਣ ਕਰ ਸਕਣ ਕਿ ਸਾਡੇ ਜਿਹੜੇ ਵਿਦਵਾਨ ਸੱਜਣ ਨੇ, ਸਾਡੇ ਆਗੂ ਨੇ, ਉਹਨਾਂ ਨੇ ਕੋਈ ਉਹਨਾਂ ਨੂੰ ਕੋਈ ਅੱਛਾ ਰਾਹ ਦਿਖਾ ਕੇ, ਅੱਛੇ ਰਾਹ ਪਾ ਕੇ ਤੇ ਗੁਰਮਤਿ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ।
ਹੁਣ ਮਸਲਾ ਦੇਖੋ ਬੜਾ ਗੰਭੀਰ ਹੋ ਗਿਆ ਕਿ ਦੋ ਹਜ਼ਾਰ ਗਿਆਰਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਦੋ ਵਾਰੀ ਆਏਗਾ ਜਦ ਨਵੇਂ ਸੋਧੇ ਹੋਏ CALENDER ਮੁਤਾਬਕ, ਲੇਕਿਨ ਦੋ ਹਜ਼ਾਰ ਬਾਰਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਆਏਗਾ ਹੀ ਨਹੀਂ। ਕਦੀ ਦੁਨੀਆ 'ਚ ਇਹ ਗੱਲ ਹੋਈ ਹੈ ਵੀ ਇੱਕ ਸੰਸਾਰ ਸਾਲ 'ਚ ਦੋ ਵਾਰੀ ਕੋਈ ਜੰਮ ਪਵੇ ਤੇ ਇੱਕ ਇੱਕ ਸਾਲ 'ਚ ਕੋਈ ਜਨਮ ਹੀ ਨਾ ਲਵੇ? ਕਿ ਹਾਸੋਹੀਣੀ ਗੱਲ ਹੈ ਜਿਹੜੀ ਸਾਡੀ ਕੌਮ ਦੇ ਨਾਲ ਵਾਪਰ ਰਹੀ ਹੈ। ਜਿਹੜੀਆਂ ਤਰੀਕਾਂ ਸਾਡੀਆਂ ਨਿਸ਼ਚਿਤ ਹੋ ਗਈਆਂ ਸੀਗੀਆਂ, ਤੁਹਾਨੂੰ ਪੰਜ ਜਨਵਰੀ ਫਿੱਟ ਨਹੀਂ ਸੀ ਬਹਿੰਦੀ, ਤੁਸੀਂ ਵਿਚਾਰ ਕਰ ਲਓ, ਸੱਤ ਕਰ ਲਓ। ਤੁਹਾਨੂੰ ਸੱਤ ਨਹੀਂ ਫਿੱਟ ਬਹਿੰਦੀ, ਤੁਸੀਂ ਬਾਈ ਦਸੰਬਰ ਕਰ ਲਓ। ਕਮ ਸੇ ਕਮ ਤਰੀਕ ਤਾਂ ਫਿਕਸ ਕਰਕੇ ਆਪਾਂ ਨਿਸ਼ਚਿਤ ਕਰ ਦਈਏ ਕਿ ਇਸ ਤਰੀਕ ਦਾ ਸਾਡਾ ਗੁਰਪੁਰਬ ਸੀਗਾ। ਤਰੀਕਾਂ ਦੀ ਤੁਹਾਨੂੰ ਬਦਲੀ ਲੱਗਦੀ ਹੈ, ਕੋਈ ਤਕਲੀਫ ਲੱਗਦੀ ਹੈ। ਦੂਸਰਾ ਮਸਲਾ ਜਿਹੜਾ ਸੀ ਉਹ ਸੀ ਸੁਧੀਆਂ ਵਿਧੀਆਂ ਦਾ ਚੱਕਰ। ਗੁਰਮਤਿ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਫਿਲਾਸਫੀ ਜਿਹੜੀ ਹੈ, ਗੁਰਮਤਿ ਵਿੱਚ ਕਿਤੇ ਵੀ ਸੁਧੀ ਵਧੀ ਨੂੰ ਨਹੀਂ ਮੰਨਿਆ ਗਿਆ, ਨਾ ਹੀ ਸੁਧੀ ਵਧੀ ਦੇ ਉੱਤੇ ਕੋਈ ਉਹਦੇ ਹੱਕ 'ਚ ਕੋਈ ਦਲੀਲ ਦਿੱਤੀ ਗਈ ਹੈ। ਨਾ ਗੁਰਮਤਿ ਸੂਰਜ ਦੀ ਪੂਜਾ ਕਰਦੀ, ਨਾ ਗੁਰਮਤਿ ਵਿੱਚ ਚੰਦਰਮਾ ਦੀ ਪੂਜਾ ਕੀਤੀ ਜਾਂਦੀ ਹੈ। ਗੁਰਮਤਿ ਵਿੱਚ ਇੱਕ ਅਕਾਲ ਪੁਰਖ ਦੀ ਪੂਜਾ ਕੀਤੀ ਜਾਂਦੀ ਹੈ ਔਰ ਉਹਦਾ ਸਥਾਨ ਦਿੱਤਾ ਗਿਆ। ਸੁਧੀਆਂ ਤੇ ਵਧੀਆਂ ਇਹ ਚੰਦਰਮਾ ਤੇ ਸੂਰਜ ਦੇ ਨਾਲ ਸੰਬੰਧ ਰੱਖਦੀਆਂ। ਜੇ ਸਿੱਖ ਦਾ ਸੰਬੰਧ ਸੂਰਜ ਤੇ ਚੰਦਰਮਾ ਨਾਲ ਹੈ ਹੀ ਨਹੀਂ, ਤਾਂ ਫਿਰ CALENDER ਤੋਂ ਸੁਧੀਆਂ ਵਧੀਆਂ ਨਾਲ ਕਿਵੇਂ ਬਣ ਗਿਆ ਵੀ ਪੋਹ ਸੁਦੀ ਸਤਵੀਂ ਆ ਗਈ ਜੀ, ਫਲਾਣੀ ਆ ਗਈ, ਇਹ ਜੀ ਕੱਤਕ ਦੀ ਪੂਰਨਮਾਸ਼ੀ ਆਏਗੀ। ਇਹ ਸੁਧੀਆਂ ਵਧੀਆਂ ਦੇਖੋ, ਤਿੰਨ ਸੌ ਚੁਰੰਜਾ ਦਿਨ ਦਾ ਉਹ CALENDER ਹੈ ਜਿਹਦੇ ਨਾਲ ਗਿਆਰਾਂ ਬਾਰਾਂ ਦਿਨ ਦਾ ਹਰ ਸਾਲ ਫਰਕ ਪੈਣਾ ਹੈ। ਇਹ ਹਰ ਗੁਰਪੁਰਬ ਜਿਹੜੇ ਗਿਆਰਾਂ ਬਾਰਾਂ ਦਿਨ ਅੱਗੇ ਪਿੱਛੇ ਹੁੰਦੇ ਜਾਣਗੇ। ਕਦੀ ਇਹ ਚੀਜ਼ਾਂ ਨਹੀਂ ਵਾਪਰਦੀਆਂ ਦੁਨੀਆ ਦੇ ਇਤਿਹਾਸ ਵਿੱਚ। ਜਿਹੜੀਆਂ ਕੌਮਾਂ ਇੱਕ ਨਿਸ਼ਚਿਤ ਤਰੀਕਾ ਨਿਸ਼ਚਿਤ ਨਹੀਂ ਕਰਦੀਆਂ, ਉਹ ਕੌਮਾਂ ਆਪਣਾ ਨੁਕਸਾਨ ਕਰ ਲੈਂਦੀਆਂ।
ਅੰਧ ਗਵਾਰ ਸਤਿਗੁਰ ਬਾਝੋਂ ਅੰਧ ਗਵਾਰ ਤਿਥੀ ਵਾਰ ਸੇਵੈ ਮੁਗਧ ਗਵਾਰ। ਸਪਸ਼ਟ ਗੱਲ ਹੈ ਕਿ ਸਾਡਾ ਤਿਥੀ ਤਿੱਥਾਂ ਦੇ ਨਾਲ ਤੇ ਕੋਈ ਸੰਬੰਧ ਨਹੀਂ। ਨੰਬਰ ਦੋ, ਭਗਤ ਕਬੀਰ ਜੀ ਦਾ ਚੌਦਸ ਅਮਾਵਸ ਰਚ ਰਚ ਮੰਗੈ। ਕਲੀਅਰ ਹੋ ਗਿਆ ਵੀ ਚੌਦਸ ਅਮਾਵਸ ਅਸਮਾਨ ਚੋਂ ਨਹੀਂ ਆਈ, ਰਚ ਰਚ ਕ੍ਰੀਏਟਡ ਇਹਨਾਂ ਦੀ, ਜਿਨ੍ਹਾਂ ਨੇ ਉਹਦੇ ਵਿੱਚੋਂ ਰੋਟੀ ਕਮਾਉਣੀ ਆ। ਚੌਦਸ ਅਮਾਵਸ ਰਚ ਰਚ ਮੰਗੈ, ਕਰ ਦੀਪਕ ਲੈ ਕੂਪ ਭਰੈ। ਹੱਥ ਦੇ ਵਿੱਚ ਗਿਆਨ ਦਾ ਦੀਵਾ ਤਾਂ ਹੈਗਾ, ਪਰ ਅੱਖਾਂ ਮੀਟ ਮੀਟ ਕੇ ਖੂਹ ਦੇ ਵਿੱਚ ਛਾਲਾਂ ਮਾਰ ਰਿਹਾ ਹੈ। ਸੋ ਸਾਡੇ ਕੋਲ ਤਾਂ ਗਿਆਨ ਦਾ ਸੂਰਜ ਗੁਰੂ ਮਹਾਰਾਜ ਨੇ, ਤੇ ਅਸੀਂ ਕਿਉਂ ਉਸ ਪਾਸੇ ਨੂੰ ਜਾਈਏ? ਦੋ ਮਹੀਨੇ ਲੂਰ ਉਹਨਾਂ ਨੇ ਤੇਰ੍ਹਵਾਂ ਮਹੀਨਾ ਪਾਇਆ ਅਗਲੇ ਸਾਲ ਲਿਊਨਰ CALENDER ਨੂੰ ਬਰਾਬਰ ਰੱਖਣ ਲਈ ਸੋਲਰ CALENDER ਦੇ, ਬਿਕਰਮੀ CALENDER ਦੀ ਮੈਂ ਗੱਲ ਕਰਦਾ। ਭਾਦੋਂ ਦੇ ਜੇ ਦੋ ਮਹੀਨੇ ਆ ਗਏ, ਫਿਰ ਸਾਨੂੰ ਕੀ ਸਮੱਸਿਆ ਹੈ? ਪੰਡਿਤ ਲੋਕਾਂ ਨੂੰ ਤਾਂ ਨਾ ਸਮੱਸਿਆ ਹੋਊ, ਸਾਨੂੰ ਸਮੱਸਿਆ ਹੈਗੀ ਆ। ਸਾਨੂੰ ਕੀ ਸਮੱਸਿਆ ਆ? ਸਾਡਾ ਗੁਰਪੁਰਬ ਜਿਹੜਾ ਜੇ ਅਸੀਂ ਲਿਊਨਰ ਦੇ ਮੁਤਾਬਕ ਰੱਖਦੇ ਆ ਤਾਂ ਭਾਦੋਂ ਸੁਦੀ ਏਕਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਪਹਿਲਾ ਪ੍ਰਕਾਸ਼ ਭਾਦੋਂ ਸੁਦੀ ਏਕਮ ਦਾ ਹੈ। ਤੇ ਜਿਹੜੀ ਪਹਿਲੇ ਮਹੀਨੇ 'ਚ ਭਾਦੋਂ ਸੁਦੀ ਏਕਮ ਆਉਣੀ ਆ, ਪੰਡਿਤ ਲੋਕ ਕਹਿੰਦੇ ਨੇ ਕਿ ਉਹ ਮਹੀਨਾ ਮਾੜਾ ਆ, ਤੇ ਸਾਡੇ ਇਸ CALENDER ਨੂੰ ਵਰਤਣ ਵਾਲੇ ਕਹਿੰਦੇ ਨੇ ਉਹ ਮਹੀਨਾ ਮਾੜਾ, ਅਸੀਂ ਉਸ ਨੂੰ ਗੁਰਪੁਰਬ ਨਹੀਂ ਮਨਾਉਣਾ, ਜਿਹੜਾ ਅਗਲਾ ਮਹੀਨਾ ਆਊਗਾ ਉਹਦੀ ਭਾਦੋਂ ਸੁਦੀ ਏਕਮ ਨੂੰ ਗੁਰਪੁਰਬ ਮਨਾਉਣਾ ਹੈ। ਇਹ ਗੁਰਮਤਿ ਦੇ ਟੋਟਲੀ ਖਿਲਾਫ ਖਿਲਾਫ ਆ। ਕੀ ਅਸੀਂ ਗੁਰੂ ਮਹਾਰਾਜ ਦੀ ਬਾਣੀ ਬਾਰਾਂ ਮਾਹ ਦੇ ਮੁਤਾਬਕ ਗੁਰ ਗੁਰਪੁਰਬ ਮਨਾਉਣੇ ਆ ਕਿ ਪੰਚਾਂਗਾਂ ਦੇ ਤੇਰਾਂ ਮਾਹ ਦੇ ਮੁਤਾਬਕ? ਇਹ ਮੇਰਾ ਸਵਾਲ ਆ।